ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਨਜ਼ਦੀਕ ਪਿੰਡ ਖੁਸ਼ੀਪੁਰ ਦੇ ਚਰਚ ਦੇ ਫਾਦਰਾਂ ਦੇ ਵੱਲੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦਾ ਸੰਦੇਸ਼ ਲੋਕਾਂ ਦੇ ਘਰ ਜਾ ਜਾ ਕੇ ਦਿੱਤਾ ਗਿਆ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਇਤਿਹਾਸ ਬਾਰੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਚਰਚ ਦੇ ਬਾਊ ਜੀ ਅਤੇ ਸੇਵਾਦਾਰ ਨੇ ਦੱਸਿਆ ਕਿ ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਜਦੋਂ ਪ੍ਰਭੂ ਯਿਸੂ ਮਸੀਹ ਨੇ ਬਾਲਕ ਦੇ ਰੂਪ ਵਿੱਚ ਧਰਤੀ ਤੇ ਜਨਮ ਲਿਆ ਸੀ, ਤਾਂ ਇਸ ਗੱਲ ਦਾ ਪਤਾ ਸਭ ਤੋਂ ਪਹਿਲਾਂ ਚਰਵਾਹਿਆਂ ਨੂੰ ਮਿਲਿਆ ਤੇ ਉਹਨਾਂ ਚਰਵਾਹਿਆਂ ਨੇ ਬੜੀ ਖੁਸ਼ੀ ਦੇ ਨਾਲ ਜਾ ਕੇ ਉਸ ਇਲਾਕੇ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਖੁਸ਼ਖਬਰੀ ਦਾ ਪ੍ਰਚਾਰ ਕੀਤਾ। ਉਸ ਯਾਦਗਾਰੀ ਨੂੰ ਮਨਾਉਂਦੇ ਹੋਏ ਅੱਜ ਅਸੀਂ ਵੀ ਲੋਕਾਂ ਦੇ ਘਰ ਜਾ ਜਾ ਕੇ ਇਸ ਖੁਸ਼ੀ ਦਾ ਸੰਦੇਸ਼ ਲੋਕਾਂ ਨੂੰ ਦੇ ਰਹੇ ਹਾਂ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਮਹਾਰਾਜ ਤੁਹਾਡੀ ਬਹੁਤ ਵਡਿਆਈ, ਬਾਪ ਤੇ ਬੇਟੇ ਤੇ ਪਾਕ ਦੀ ਵਡਿਆਈ ਹੋਵੇ। ਪ੍ਰਭੂ ਤੁਹਾਡੇ ਨਾਲ ਹੋਵੇ। ਪੂਰੀ ਖੁਦਾ ਤੁਹਾਡਾ।
ਹਾਲੇਲੂਇਆ। ਸੋ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਵਿੱਚ ਅਸੀਂ ਸਭ ਨੂੰ ਜੈ ਯਿਸੂ ਮਸੀਹ ਦੀ ਬੋਲਦੇ ਹਾਂ। ਸੋ ਅੱਜ ਪਿੰਡ ਖੁਸ਼ੀਪੁਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀਆਂ ਦੀ ਖੁਸ਼ਖਬਰੀ ਘਰ ਘਰ ਜਾ ਕੇ ਪ੍ਰਭੂ ਦੇ ਦਾਸ ਲੋਕ, ਪ੍ਰਭੂ- ਅਹ ਸੰਗਤਾਂ ਸਭ ਜਾ ਕੇ ਅਸੀਂ ਘਰ ਘਰ ਦੇ ਵਿੱਚ ਪ੍ਰਭੂ ਦੇ ਸ਼ੁਭ ਸੰਦੇਸ਼ ਨੂੰ ਦੇ ਰਹੇ ਹਾਂ। ਸੋ ਬੜੀ ਖੁਸ਼ੀ ਔਰ ਖੁਸ਼ੀ ਦੇ ਨਾਲ ਔਰ ਬੜੀ ਹੀ ਬੜੀ ਹੀ ਜ਼ੋਰ ਸ਼ੋਰ ਦੇ ਨਾਲ ਪ੍ਰਭੂ ਦੀਆਂ ਖੁਸ਼ੀਆਂ ਨੂੰ, ਪ੍ਰਭੂ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਮਨਾ ਰਹੇ ਨੇ। ਸੋ ਬੜਾ ਹੀ ਖੁਸ਼ੀ ਦਾ ਮਾਹੌਲ ਸਾਰੇ ਪਿੰਡਾਂ ਦੇ ਵਿੱਚ, ਸਾਰੇ ਘਰਾਂ ਦੇ ਵਿੱਚ ਬਣਿਆ ਹੋਇਆ ਹੈ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਮਨਾ ਰਹੇ ਨੇ। ਸੋ ਪ੍ਰਭੂ ਇਹਨਾਂ ਸਭ ਨੂੰ ਔਰ ਆਪ ਸਭ ਨੂੰ ਬਹੁਤ ਸਾਰੀ ਬਰਕਤ ਦੇਵੇ। ਆਮੀਨ।